ਪੁਸਤਕ ਦੀ ਕਹਾਣੀ। ਪੁਸਤਕ ਦੀ ਕਹਾਣੀ। ਕੈਦੀ ਮਹੰਤ। ਦੂਧੀਆ ਪਰਬਤਾਂ ਵਿੱਚ ਉਸ ਉੱਚੀ ਪਹਾੜੀ ਉੱਤੇ, ਜਿਹੜੀ ਪੂਜਾ ਚੋਟੀ ਕਰਕੇ ਜਾਣੀ ਜਾਂਦੀ ਹੈ, ਇੱਕ ਮੱਠ ਦਾ ਵਿਸ਼ਾਲ ਤੇ ਉਦਾਸ ਥੇਹ ਮਿਲਦਾ ਹੈ। ਇਹ ਮੱਠ ਕਦੇ ਕੁ ਨੂਹ ਦੀ ਬੇੜੀ ਦੇ ਨਾਉਂ ਨਾਲ ਪ੍ਰਸਿੱਧ ਸੀ। ਰਵਾਇਤ ਅਨੁਸਾਰ ਉਹਦੀ ਪ੍ਰਾਚੀਨਤਾ ਉਤਨੀ ਹੀ ਡੂੰਘੀ ਹੈ, ਜਿਤਨੀ ਮਿਥਿਹਾਸਕ ਜਲ-ਪਰਲੋ ਦੀ। ਇਸ ਬੇੜੀ ਦੇ ਦੁਆਲੇ ਅਨੇਕ ਹੀ ਲੋਕ-ਕਥਾਵਾਂ ਦੇ ਤਾਣੇ ਤਣੇ ਗਏ ਹਨ, ਪਰ ਜਿਹੜੀ ਕਥਾ ਉਹਨਾਂ ਸਥਾਨਕ ਪਰਬਤ ਨਿਵਾਸੀਆਂ ਦੀ ਜ਼ੁਬਾਨ 'ਤੇ ਸਭ ਤੋਂ ਵੱਧ ਚੜ੍ਹੀ ਹੋਈ ਹੈ, ਜਿਨ੍ਹਾਂ ਕੋਲ ਪੂਜਾ ਚੋਟੀ ਦੀ ਛਾਂ ਵਿੱਚ ਮੈਨੂੰ ਇੱਕ ਵਿਸ਼ੇਸ਼ ਗਰਮੀ ਦਾ ਮੌਸਮ ਗੁਜ਼ਾਰਨ ਦਾ ਮੌਕਾ ਮਿਲਿਆ, ਇਸ ਪ੍ਰਕਾਰ ਹੈ। ਮਹਾਨ ਜਲ-ਪਰਲੋ ਤੋਂ ਬਹੁਤ ਵਰ੍ਹੇ ਬਾਅਦ ਹਜ਼ਰਤ ਨੂਹ ਤੇ ਉਸ ਦਾ ਪਰਿਵਾਰ ਉਹਦੀ ਵੰਸ਼ ਵਿੱਚ ਹੋਏ ਵਾਧੇ ਸਮੇਤ ਘੁੰਮਦੇ-ਘੁਮਾਉਂਦੇ ਦੂਧੀਆ ਪਰਬਤਾਂ ਵਿੱਚ ਪਹੁੰਚ ਗਏ। ਇੱਥੇ ਉਹਨਾਂ ਨੂੰ ਖੂਬ ਉਪਜਾਊ ਵਾਦੀਆਂ ਲੱਭੀਆਂ, ਭਰ ਵਗਦੀਆਂ ਨਦੀਆਂ, ਕੂਲਾਂ ਤੇ ਅਤਿਅੰਤ ਸੁਖਾਵਾਂ ਪੌਣ-ਪਾਣੀ। ਸੋ ਉਹਨਾਂ ਨੇ ਇੱਥੇ ਹੀ ਵੱਸ ਜਾਣ ਦਾ ਨਿਸ਼ਚਾ ਕਰ ਲਿਆ। ਜਦ ਹਜ਼ਰਤ ਨੂਹ ਨੂੰ ਮਹਿਸੂਸ ਹੋਇਆ ਕਿ ਮੇਰਾ ਅੰਤ ਨੇੜੇ ਆਉਣ ਢੁੱਕਾ ਹੈ, ਉਹਨੇ ਆਪਣੇ ਪੁੱਤਰ ਸੈਮ ਨੂੰ ਆਪਣੇ ਕੋਲ ਸੱਦ ਘੱਲਿਆ। ਸੈਮ ਉਸ ਵਾਂਗ ਅਨੋਖੇ ਸੁਪਨੇ ਲੈਣ ਤੇ ਦ੍ਰਿਸ਼ ਦੇਖਣ ਵਾਲਾ ਵਿਅਕਤੀ ਸੀ। ਉਹਨੇ ਸੈਮ ਨੂੰ ਕਿਹਾ, "ਵੇਖ ਪੁੱਤਰ, ਤੇਰੇ ਪਿਤਾ ਦੇ ਵਰ੍ਹਿਆਂ ਦੀ ਫ਼ਸਲ ਬਹੁਤ ਭਰਪੂਰ ਰਹੀ ਹੈ। ਹੁਣ ਉਹਦਾ ਅੰਤਲਾ ਰੁੱਗ ਦਾਤਰੀ ਲਈ ਤਿਆਰ ਹੈ। ਤੇਰੇ ਇਲਾਵਾ ਤੇਰੇ ਭਰਾ, ਤੁਹਾਡੇ ਬੱਚੇ ਤੇ ਤੁਹਾਡੇ ਬੱਚਿਆਂ ਦੇ ਬੱਚੇ ਮੁੜ ਕੇ ਸੋਗਵਾਰ ਧਰਤੀ ਨੂੰ ਆਬਾਦ ਕਰਨਗੇ। ਤੇ ਜਿਵੇਂ ਕਿ ਪਰਮਾਤਮਾ ਨੇ ਮੈਨੂੰ ਬਚਨ ਦਿੱਤਾ ਹੋਇਆ ਹੈ, ਤੁਹਾਡੀ ਸੰਤਾਨ ਸਮੁੰਦਰ ਦੀ ਰੇਤ ਦੇ ਕਿਣਕਿਆਂ ਵਾਂਗ ਅਨੇਕ ਅਨੰਤ ਹੋਵੇਗੀ। ਤਾਂ ਵੀ ਇੱਕ ਵਿਸ਼ੇਸ਼ ਭੈਅ ਨੇ ਮੇਰੇ ਡੁਬਡੁਬਾਉਂਦੇ ਦਿਲਾਂ 'ਤੇ ਪਰਛਾਵਾਂ ਪਾਇਆ ਹੋਇਆ ਹੈ। ਉਹ ਇਹ ਹੈ ਕਿ ਵਕਤ ਪਾ ਕੇ ਲੋਕ ਜਲ-ਪਰਲੋ ਨੂੰ ਭੁੱਲ ਜਾਣਗੇ ਤੇ ਉਹਨਾਂ ਹਵਸਾਂ ਤੇ ਬਦਕਾਰੀਆਂ ਨੂੰ ਵੀ, ਜਿਨ੍ਹਾਂ ਦੇ ਪੈਰੋਂ ਉਹ ਨਾਜ਼ਲ ਹੋਈ ਸੀ। ਉਹ ਮੇਰੀ ਬੇੜੀ ਨੂੰ ਵੀ ਭੁੱਲ ਜਾਣਗੇ, ਸਮੇਤ ਉਸ ਵਿਸ਼ਵਾਸ ਦੇ ਜਿਸ ਨੇ 150 ਦਿਨ ਉਸ ਖੋਰੀ ਸਮੁੰਦਰਾਂ ਦੇ ਕਹਿਰ ਦੇ ਸਨਮੁਖ ਸਫਲਤਾ-ਪੂਰਵਕ ਤੈਰਦੀ ਰੱਖਿਆ। ਉਹ ਉਸ ਨਵੀਂ ਜ਼ਿੰਦਗੀ ਤੋਂ ਵੀ ਨਹੀਂ ਪਤੀਜਣਗੇ, ਜਿਸ ਨੇ ਉਸ ਵਿਸ਼ਵਾਸ ਵਿੱਚੋਂ ਜਨਮ ਲਿਆ ਤੇ ਜਿਸਦੇ ਫਲਸਰੂਪ ਉਹਨਾਂ ਨੇ ਆਪ ਹੋਂਦ ਵਿੱਚ ਆਉਣਾ ਹੈ।
ਮਤਾਂ ਉਹਨਾਂ ਨੂੰ ਇਹ ਕੁਝ ਵਿਸਰ ਜਾਵੇ। ਮੇਰੇ ਪੁੱਤਰ, ਮੈਂ ਤੈਨੂੰ ਇਹਨਾਂ ਪਰਬਤਾਂ ਦੀ ਸਭ ਤੋਂ ਉੱਚੀ ਚੋਟੀ ਉੱਤੇ ਇੱਕ ਪੂਜਾ ਸਥਾਨ ਤਾਮੀਰ ਕਰਨ ਦਾ ਆਦੇਸ਼ ਦਿੰਦਾ ਹਾਂ। ਹੁਣ ਤੋਂ ਪਿੱਛੋਂ ਉਹ ਚੋਟੀ ਪੂਜਾ ਚੋਟੀ ਅਖਵਾਏਗੀ। ਉਸ ਤੋਂ ਬਿਨਾਂ ਮੇਰਾ ਇਹ ਵੀ ਹੁਕਮ ਹੈ ਕਿ ਤੂੰ ਉਸ ਪੂਜਾ ਸਥਾਨ ਦੇ ਇਰਦ-ਗਿਰਦ ਇੱਕ ਅਜਿਹਾ ਮਕਾਨ ਉਸਾਰਨਾ, ਜਿਹੜਾ ਹਰ ਵੇਰਵੇ ਪੱਖੋਂ ਬੇੜੀ ਦੇ ਅਨੁਰੂਪ ਹੋਵੇ, ਪਰ ਉਸ ਦੀਆਂ ਬਾਹੀਆਂ ਬੇੜੀ ਦੇ ਮੁਕਾਬਲੇ ਘਟਾ ਕੇ ਬਹੁਤ ਛੋਟੀਆਂ ਰੱਖੀਆਂ ਗਈਆਂ ਹੋਣ। ਉਹ ਮਕਾਨ ਨੂਹ ਦੀ ਬੇੜੀ ਦੇ ਨਾਂ ਨਾਲ ਜਾਣਿਆ ਜਾਇਆ ਕਰੇਗਾ। ਮੇਰਾ ਇਰਾਦਾ ਹੈ ਕਿ ਮੈਂ ਉਸ ਪੂਜਾ ਸਥਾਨ 'ਤੇ ਆਪਣੀ ਅੰਤਿਮ ਸ਼ੁਕਰਾਨੇ ਦੀ ਅਰਦਾਸ ਕਰਾਂ। ਮੈਂ ਆਦੇਸ਼ ਦਿੰਦਾ ਹਾਂ ਕਿ ਜਿਹੜੀ ਅਗਨੀ ਮੈਂ ਉਸ ਪੂਜਾ ਸਥਾਨ 'ਤੇ ਜਲਾਵਾਂਗਾ, ਤੂੰ ਉਸ ਤੋਂ ਜਗਾ ਕੇ ਇੱਕ ਜੋਤ ਸਦਾ-ਸਦਾ ਜਗਦੀ ਰੱਖੀਂ। ਜਿੱਥੋਂ ਤੱਕ ਮਕਾਨ ਦਾ ਸੰਬੰਧ ਹੈ, ਤੂੰ ਉਸ ਨੂੰ ਇੱਕ ਛੋਟੀ ਜਿਹੀ ਚੋਣਵੇਂ ਵਿਅਕਤੀਆਂ ਦੀ ਬਰਾਦਰੀ ਲਈ, ਜਿਨ੍ਹਾਂ ਦੀ ਗਿਣਤੀ ਨਾ ਕਦੇ ਨੌਂ ਤੋਂ ਵੱਧ ਤੇ ਨਾ ਨੌਂ ਤੋਂ ਕਦੇ ਘਟੇਗੀ, ਇੱਕ ਆਸ਼ਰਮ ਬਣਾ ਲਈਂ। ਉਹ ਲੋਕ ਬੇੜੀ ਦੇ ਸਾਥੀ ਸਦਵਾਉਣਗੇ। ਜਦ ਵੀ ਉਹਨਾਂ ਵਿੱਚੋਂ ਕੋਈ ਇੱਕ ਮਰੇਗਾ, ਰੱਬ ਉਹਦਾ ਸਥਾਨ ਲੈਣ ਲਈ ਤੁਰੰਤ ਕਿਸੇ ਹੋਰ ਨੂੰ ਭੇਜ ਦਿਆ ਕਰੇਗਾ। ਉਹ ਲੋਕ ਆਸ਼ਰਮ ਨੂੰ ਛੱਡ ਕੇ ਕਿਧਰੇ ਨਹੀਂ ਜਾਣਗੇ, ਸਗੋਂ ਆਪਣੀ ਸਾਰੀ ਆਰਜ਼ਾ ਇੱਥੇ ਹੀ ਇਕੱਠੇ ਰਹਿੰਦਿਆਂ ਹੀ ਬਿਤਾਉਣਗੇ। ਮਾਂ ਬੇੜੀ ਦੀ ਤਪ ਸਾਧਨਾ ਦਾ ਪੂਰਾ ਪਾਲਣ ਕਰਨਗੇ, ਵਿਸ਼ਵਾਸ ਦੀ ਜੋਤ ਨੂੰ ਜਗਦਾ ਰੱਖਣਗੇ ਅਤੇ ਆਪਣੇ ਤੇ ਆਪਣੇ ਜਿਹੇ ਹੋਰ ਮਨੁੱਖਾਂ ਲਈ ਸਰਬ ਉੱਚ ਪਰਮੇਸ਼ਰੀ ਸ਼ਕਤੀ ਤੋਂ ਰਹਿਨੁਮਾਈ ਪ੍ਰਾਪਤ ਕਰਨਗੇ। ਉਹਨਾਂ ਦੀਆਂ ਸਰੀਰਕ ਲੋੜਾਂ ਸ਼ਰਧਾਵਾਨਾਂ ਦੇ ਦਾਨ ਦੁਆਰਾ ਪੂਰਤ ਹੋਣਗੀਆਂ। ਸੈਮ ਨੇ, ਜਿਹੜਾ ਆਪਣੇ ਪਿਤਾ ਦੇ ਬਚਨ ਦਾ ਇੱਕ-ਇੱਕ ਅੱਖਰ ਪੂਰੇ ਗੌਰ ਨਾਲ ਸੁਣਦਾ ਰਿਹਾ ਸੀ, ਉਹਨੂੰ ਨੌਂ ਦੀ ਗਿਣਤੀ, ਨਾ ਉਸ ਤੋਂ ਵੱਧ ਨਾ ਘੱਟ, ਦਾ ਕਾਰਨ ਜਾਣਨ ਲਈ ਟੋਕਿਆ ਤਾਂ ਉਸ ਉਮਰ ਪੁੱਗੇ ਬਜ਼ੁਰਗ ਨੇ ਸਪੱਸ਼ਟੀਕਰਨ ਦਿੰਦਿਆਂ ਕਿਹਾ, "ਮੇਰੇ ਪੁੱਤਰ, ਜਿਹੜੇ ਲੋਕ ਬੇੜੀ ਵਿੱਚ ਤੈਰ ਕੇ ਆਏ ਸਨ, ਉਹਨਾਂ ਦੀ ਗਿਣਤੀ ਇੰਨੀ ਹੀ ਸੀ। ਪਰ ਜਦ ਸੈਮ ਨੇ ਗਿਣਤੀ ਕੀਤੀ ਤਾਂ ਉਹ ਅੱਠ ਤੋਂ ਅੱਗੇ ਨਾ ਟੱਪੀ। ਉਹਦਾ ਪਿਤਾ ਤੇ ਮਾਤਾ, ਉਹ ਆਪ, ਉਹਦੀ ਪਤਨੀ, ਉਹਦੇ ਦੋ ਭਰਾ, ਉਹਨਾਂ ਦੀਆਂ ਪਤਨੀਆਂ।" ਇਸ ਕਾਰਨ ਉਹਨੂੰ ਆਪਣੇ ਪਿਤਾ ਦੇ ਕਥਨ ਨੇ ਚਕਿਤ ਕਰ ਦਿੱਤਾ। ਹਜ਼ਰਤ ਨੂਹ ਨੇ ਆਪਣੇ ਪੁੱਤਰ ਦੀ ਹੈਰਾਨਗੀ ਵੇਖ ਕੇ ਆਪਣੀ ਗੱਲ ਨੂੰ ਵਧੇਰੇ ਸਪੱਸ਼ਟ ਕੀਤਾ, "ਵੇਖ ਮੇਰੇ ਪੁੱਤਰ, ਮੈਂ ਤੈਨੂੰ ਇੱਕ ਬਹੁਤ ਡੂੰਘਾ ਭੇਦ ਦੱਸਣ ਲੱਗਾ ਹਾਂ। ਨੌਵਾਂ ਵਿਅਕਤੀ ਚੋਰੀਓਂ ਇਸ ਬੇੜੀ ਵਿੱਚ ਚੜ੍ਹਿਆ ਸੀ। ਉਹਨੂੰ ਜਾਣਨ ਤੇ ਦੇਖਣ ਵਾਲਾ ਇਕੱਲਾ ਮੈਂ ਸਾਂ। ਉਹ ਹਰ ਸਮੇਂ ਮੇਰੇ ਨਾਲ ਰਹਿੰਦਾ ਸੀ। ਉਹਦੇ ਬਾਰੇ ਮੇਰੇ ਕੋਲੋਂ ਇਸ ਤੋਂ ਵੱਧ ਕੁਝ ਨਾ ਪੁੱਛਣਾ, ਪਰ ਉਹਨੂੰ ਆਪਣੇ ਆਸ਼ਰਮ ਵਿੱਚ ਨਿਵਾਸ ਦੇਣ ਤੋਂ ਨਾਂਹ ਨਾ ਕਰਨਾ। ਸੈਮ ਮੇਰੇ ਪੁੱਤਰ, ਇਹ ਮੇਰੀਆਂ ਇੱਛਾਵਾਂ ਹਨ, ਤੂੰ ਇਹਨਾਂ ਨੂੰ ਪੂਰੀਆਂ ਕਰਨਾ ਹੈ।" ਤੇ ਸੈਮ ਨੇ ਉਹੋ ਕੁਝ ਕੀਤਾ ਜਿਸ ਦਾ ਉਹਨੂੰ ਆਪਣੇ ਪਿਤਾ ਤੋਂ ਹੁਕਮ ਮਿਲਿਆ ਸੀ। ਜਦ ਹਜ਼ਰਤ ਨੂਹ ਆਪਣੇ ਪਿੱਤਰਾਂ ਨਾਲ ਜਾ ਰਲਿਆ, ਉਹਦੇ ਬੱਚਿਆਂ ਨੇ ਉਹਨੂੰ ਬੇੜੀ ਵਿੱਚ ਬਣੇ ਪੂਜਾ-ਸਥਾਨ ਹੇਠ ਦਫ਼ਨ ਕਰ ਦਿੱਤਾ। ਉਹ ਬੇੜੀ ਉਸ ਤੋਂ ਪਿੱਛੋਂ ਯੁੱਗਾਂ ਬੱਧੀ ਕਾਰਜ ਰੂਪੋਂ ਤੇ ਸਹੀ ਅਰਥਾਂ ਵਿੱਚ ਸੱਚਮੁੱਚ ਉਸੇ ਭਾਂਤ ਦਾ ਆਸ਼ਰਮ ਬਣੀ ਰਹੀ, ਜਿਹਾ ਕਿ ਜਲ-ਪਰਲੋ ਦੇ ਮਾਣਯੋਗ ਜੇਤੂ ਨੇ ਆਪਣੇ ਮਨ ਵਿੱਚ ਚਿਤਵਿਆ ਤੇ ਬਣਾਉਣ ਲਈ ਆਖਿਆ ਸੀ। ਪਰੰਤੂ ਜਿਉਂ-ਜਿਉਂ ਸਦੀਆਂ ਬੀਤਦੀਆਂ ਗਈਆਂ, ਬੇੜੀ ਹੌਲੀ-ਹੌਲੀ ਆਪਣੇ ਸ਼ਰਧਾਵਾਨਾਂ ਤੋਂ ਆਪਣੀਆਂ ਲੋੜਾਂ ਨਾਲੋਂ ਵੱਧ ਦਾਨ-ਭੇਟਾ ਕਬੂਲਣ ਲੱਗ ਪਈ। ਸਿੱਟੇ ਵਜੋਂ ਉਹ ਸਾਲ ਦੇ ਸਾਲ ਜ਼ਮੀਨਾਂ ਵੱਲੋਂ, ਚਾਂਦੀ-ਸੋਨੇ ਵੱਲੋਂ ਤੇ ਕੀਮਤੀ ਹੀਰੇ-ਮੋਤੀਆਂ ਵੱਲੋਂ ਹੋਰ ਧਨਵਾਨ ਹੁੰਦੀ ਚਲੀ ਗਈ। ਕੁਝ ਹੀ ਪੀੜ੍ਹੀਆਂ ਪਹਿਲਾਂ, ਜਦ ਨੋਆ ਵਿੱਚੋਂ ਇੱਕ ਅਜੇ ਗੁਜ਼ਰਿਆ ਹੀ ਸੀ, ਇੱਕ ਅਜਨਬੀ ਬੇੜੀ ਦੇ ਦਰਾਂ 'ਤੇ ਆਇਆ ਤੇ ਉਹਨੇ ਬੇਨਤੀ ਕੀਤੀ, "ਮੈਨੂੰ ਆਪਣੀ ਬਰਾਦਰੀ ਵਿੱਚ ਸ਼ਾਮਲ ਕਰ ਲਓ।" ਬੇੜੀ ਦੀਆਂ ਪ੍ਰਾਚੀਨ ਰਵਾਇਤਾਂ ਅਨੁਸਾਰ, ਜਿਨ੍ਹਾਂ ਦਾ ਕਦੇ ਵੀ ਉਲੰਘਣ ਨਹੀਂ ਸੀ ਕੀਤਾ ਗਿਆ, ਉਸ ਅਜਨਬੀ ਨੂੰ ਤੁਰੰਤ ਹੀ ਪ੍ਰਵਾਨ ਕਰ ਲੈਣਾ ਚਾਹੀਦਾ ਸੀ, ਕਿਉਂਕਿ ਉਹ ਇੱਕ ਸਾਥੀ ਦੀ ਮੌਤ ਤੋਂ ਤੁਰੰਤ ਬਾਅਦ ਸ਼ਾਮਲ ਕੀਤੇ ਜਾਣ ਲਈ ਬੇਨਤੀ ਕਰਨ ਵਾਲਾ ਪਹਿਲਾ ਵਿਅਕਤੀ ਸੀ। ਪਰ ਦੇਵਨੇਤ ਨਾਲ ਉਸ ਸਮੇਂ ਦਾ ਮੁਖੀ ਬੇੜੀ ਦੇ ਮਹੰਤ ਦੇ ਨਾਉਂ ਪੈਂਦਾ ਸੀ, ਇੱਕ ਅੜੀਅਲ, ਪਰਪੰਚੀ ਤੇ ਕਠੋਰ-ਚਿੱਤ ਆਦਮੀ ਸੀ। ਉਹਨੂੰ ਨੰਗ-ਧੜੰਗ, ਫਾਕਿਆਂ ਮਾਰੇ ਤੇ ਘਾਵਾਂ ਨਾਲ ਕੱਜੇ ਅਜਨਬੀ ਦੀ ਸ਼ਕਲ-ਸੂਰਤ ਅੱਛੀ ਨਾ ਲੱਗੀ। ਉਹਨੇ ਉਹਨੂੰ ਆਖ ਦਿੱਤਾ, "ਤੂੰ ਇਸ ਬਰਾਦਰੀ ਵਿੱਚ ਸ਼ਾਮਲ ਕੀਤੇ ਜਾਣ ਦੇ ਯੋਗ ਨਹੀਂ।" ਅਜਨਬੀ ਨੇ ਬਰਾਦਰੀ ਵਿੱਚ ਸ਼ਾਮਲ ਕੀਤੇ ਜਾਣ ਲਈ ਅਨੁਰੋਧ ਕੀਤਾ। ਉਸ ਦੇ ਇਸ ਅਨੁਰੋਧ ਨੇ ਮੁਖੀ ਨੂੰ ਅਜਿਹਾ ਚਿੜਾਇਆ ਕਿ ਉਹਨੇ ਹੁਕਮ ਦਿੱਤਾ, "ਤੂੰ ਇਸੇ ਛਿਣ ਇੱਥੋਂ ਚਲਿਆ ਜਾ।" ਪਰ ਅਜਨਬੀ ਨੇ ਆਪਣੀ ਗੱਲ ਮਨਾਉਣ ਦਾ ਯਤਨ ਜਾਰੀ ਰੱਖਿਆ ਤੇ ਚਲੇ ਜਾਣ ਲਈ ਰਾਜ਼ੀ ਨਾ ਹੋਇਆ। ਅੰਤ ਵਿੱਚ ਉਹਨੇ ਮੁਖੀ ਨੂੰ ਉਹਨੂੰ ਸੇਵਾਦਾਰ ਵਜੋਂ ਰੱਖ ਲੈਣ ਲਈ ਪ੍ਰੇਰ ਲਿਆ। ਮੁਖੀ ਉਸ ਤੋਂ ਪਿੱਛੋਂ ਇੱਕ ਮੁੱਦਤ ਤੱਕ ਉਡੀਕਦਾ ਰਿਹਾ ਕਿ ਪ੍ਰਭੂ ਮਰ ਗਏ ਸਾਥੀ ਦੀ ਥਾਂ ਲੈਣ ਲਈ ਕਿਸੇ ਹੋਰ ਨੂੰ ਭੇਜੇ, ਪਰ ਕੋਈ ਬੰਦਾ ਨਾ ਆਇਆ। ਇਸ ਤਰ੍ਹਾਂ ਇਤਿਹਾਸ ਵਿੱਚ ਪਹਿਲੀ ਵਾਰ ਬੇੜੀ ਵਿੱਚ ਅੱਠ ਸਾਥੀ ਤੇ ਇੱਕ ਸੇਵਾਦਾਰ ਨਿਵਾਸ ਕਰਨ ਲੱਗੇ। 7 ਵਰ੍ਹੇ ਬੀਤ ਗਏ। ਇਸ ਸਮੇਂ ਵਿੱਚ ਮੱਠ ਇੰਨਾ ਧਨਵਾਨ ਹੋ ਗਿਆ ਕਿ ਕਿਸੇ ਕੋਲੋਂ ਵੀ ਉਹਦੀ ਦੌਲਤ ਦਾ ਅਨੁਮਾਨ ਨਹੀਂ ਸੀ ਲਾਉਣ ਹੁੰਦਾ। ਉਹਦੇ ਆਲੇ-ਦੁਆਲੇ ਮੀਲਾਂ ਤੱਕ ਫੈਲੀਆਂ ਸਭ ਜ਼ਮੀਨਾਂ ਤੇ ਬਸਤੀਆਂ ਉਸ ਦੀ ਮਲਕੀਅਤ ਸਨ। ਮੁਖੀ ਬਹੁਤ ਪ੍ਰਸੰਨ ਸੀ ਤੇ ਇਹ ਵਿਸ਼ਵਾਸ ਕਰਕੇ ਕਿ ਅਜਨਬੀ ਬੇੜੀ ਲਈ ਭਾਗਸ਼ਾਲੀ ਰਿਹਾ, ਉਹਦੇ ਚਿੱਤ ਨੂੰ ਚੰਗਾ ਲੱਗਣ ਲੱਗ ਪਿਆ। ਪਰ ਜਦ ਅੱਠਵੇਂ ਸਾਲ ਦਾ ਆਰੰਭ ਹੋਇਆ ਤਾਂ ਹਾਲਾਤ ਤੇਜ਼ੀ ਨਾਲ ਬਦਲਣ ਲੱਗੇ।
ਹੁਣ ਤੱਕ ਮੌਜਾਂ ਮਾਣਦੀ ਆ ਰਹੀ ਬਰਾਦਰੀ ਵਿੱਚ ਖਲਬਲੀ ਮੱਚ ਗਈ। ਚਤੁਰ ਮੁਖੀ ਨੇ ਝੱਟ ਤਾੜ ਲਿਆ ਕਿ ਕੁਝ ਅਜਨਬੀ ਦੇ ਕਾਰਨ ਹੋਇਆ ਹੈ। ਉਹਨੇ ਉਸ ਤੋਂ ਲੜ ਛੁਡਾਉਣ ਦਾ ਨਿਸ਼ਚਾ ਕਰ ਲਿਆ, ਪਰ ਅਫ਼ਸੋਸ, ਅਜਿਹਾ ਕਰਨ ਲਈ ਬਹੁਤ ਦੇਰ ਹੋ ਚੁੱਕੀ ਸੀ। ਉਹਦੀ ਅਗਵਾਈ ਵਿੱਚ ਤੁਰਨ ਵਾਲੇ ਸਾਧੂ ਹੁਣ ਤੱਕ ਹਰ ਨਿਯਮ ਤੇ ਦਲੀਲ ਤੋਂ ਆਕੀ ਹੋ ਚੁੱਕੇ ਸਨ। 2 ਹੀ ਸਾਲਾਂ ਵਿੱਚ ਉਹਨਾਂ ਨੇ ਮੱਠ ਦੀ ਸਾਰੀ ਚੁੱਕਵੀਂ ਅਤੇ ਅਚੁੱਕਵੀਂ ਜਾਇਦਾਦ ਬੰਨੇ ਲਾ ਦਿੱਤੀ। ਮੱਠ ਦੇ ਅਣਗਿਣਤ ਮੁਜ਼ਾਰਿਆਂ ਨੂੰ ਉਹਨਾਂ ਨੇ ਭੌ-ਮਾਲਕ ਬਣਾ ਦਿੱਤਾ। ਤੀਜੇ ਸਾਲ ਉਹ ਮੱਠ ਨੂੰ ਤਿਲਾਂਜਲੀ ਦੇ ਕੇ ਤੁਰਦੇ ਹੋਏ। ਤੇ ਜਿਹੜੀ ਉਸ ਤੋਂ ਵੀ ਵੱਧ ਦਿਲ ਨੂੰ ਦੁਖਾਉਣ ਵਾਲੀ ਗੱਲ ਹੈ, ਅਜਨਬੀ ਨੇ ਮੁਖੀ ਨੂੰ ਸ਼ਰਾਪ ਦੇ ਦਿੱਤਾ, ਜਿਹਦਾ ਸਦਕਾ ਉਹ ਅੱਜ ਤੱਕ ਮੱਠ ਦੇ ਮੈਦਾਨਾਂ ਨਾਲ ਬੱਝਿਆ ਹੋਇਆ ਹੈ ਤੇ ਉਹਦੀ ਜ਼ਬਾਨ ਬੋਲ ਨਹੀਂ ਸਕਦੀ। ਇਸ ਪ੍ਰਕਾਰ ਹੈ ਪ੍ਰਚੱਲਤ ਲੋਕ-ਕਥਾ। ਇਹੋ ਜਿਹੇ ਅੱਖੀਂ ਦੇਖੇ ਦੱਸਣ ਵਾਲੇ ਗਵਾਹਾਂ ਦੀ ਤੋਟ ਨਹੀਂ, ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਹੈ ਕਿ ਬਹੁਤੇ ਸਾਰੇ ਮੌਕਿਆਂ 'ਤੇ, ਕਈ ਵਾਰੀ ਦਿਨ ਵੇਲੇ ਤੇ ਕਈ ਵਾਰੀ ਰਾਤ ਸਮੇਂ, ਉਹਨਾਂ ਨੇ ਮੁਖੀ ਨੂੰ ਸੁੰਨਸਾਨ ਹੋਏ ਤੇ ਹੁਣ ਤੋੜੀ ਬੜਾ ਕੁਝ ਖੰਡਰ ਬਣੇ ਮੱਠ ਦੇ ਮੈਦਾਨਾਂ ਵਿੱਚ ਭਟਕਦੇ ਫਿਰਦੇ ਤੱਕਿਆ ਸੀ। ਫੇਰ ਵੀ ਅਜਿਹਾ ਇੱਕ ਬੰਦਾ ਨਹੀਂ ਸੀ ਜਿਹੜਾ ਉਹਦੇ ਹੋਠਾਂ ਵਿੱਚੋਂ ਇੱਕ ਵੀ ਸ਼ਬਦ ਕਢਵਾ ਸਕਿਆ ਹੋਵੇ। ਸਗੋਂ ਜਦ ਕਦੇ ਵੀ ਉਹਨੇ ਆਪਣੇ ਲਾਗੇ ਕਿਸੇ ਪੁਰਸ਼ ਜਾਂ ਇਸਤਰੀ ਦੀ ਹੋਂਦ ਮਹਿਸੂਸ ਕੀਤੀ, ਉਹ ਫੁਰਤੀ ਨਾਲ ਪਤਾ ਨਹੀਂ ਕਿੱਧਰ ਅਲੋਪ ਹੋ ਗਿਆ। ਮੈਨੂੰ ਮੰਨਣ ਤੋਂ ਇਨਕਾਰ ਨਹੀਂ ਕਿ ਇਸ ਕਹਾਣੀ ਨੇ ਮੇਰੇ ਮਨ ਦੀ ਚੈਨ ਖੋਹ ਲਈ। ਇੱਕ ਇਕੱਲੇ ਸਾਧੂ ਜਾਂ ਉਹਦੇ ਪਰਛਾਵੇਂ ਦਾ ਇਹ ਦ੍ਰਿਸ਼, ਜਿਹੜਾ ਕਿ ਬਹੁਤ-ਬਹੁਤ ਬਰਸਾਂ ਤੋਂ ਇਸ ਤਰ੍ਹਾਂ ਦੀ ਪ੍ਰਾਚੀਨ ਆਸ਼ਰਮ ਦੇ ਸਿਹਣ ਵਿੱਚ ਜਾਂ ਉਹਦੇ ਦੁਆਲੇ ਪੂਜਾ ਚੋਟੀ ਜਿਹੀ ਸੁੰਨਸਾਨ ਚੋਟੀ ਉੱਪਰ ਭਟਕਦਾ ਫਿਰਦਾ ਹੋਵੇ, ਐਸਾ ਹਠ ਨਾਲ ਪਿੱਛਾ ਕਰਨ ਵਾਲਾ ਦ੍ਰਿਸ਼ ਸੀ ਕਿ ਉਸ ਤੋਂ ਪੱਲਾ ਨਹੀਂ ਸੀ ਛੁਡਵਾਇਆ ਜਾ ਸਕਦਾ। ਉਹ ਮੇਰੀਆਂ ਅੱਖਾਂ ਵਿੱਚ ਵੀ ਰੜਕਦਾ ਸੀ, ਮੇਰੇ ਵਿਚਾਰਾਂ ਨੂੰ ਚੋਟ ਪਹੁੰਚਾਉਂਦਾ ਸੀ, ਮੇਰੇ ਲਹੂ ਨੂੰ ਝਟਕਦਾ ਸੀ ਤੇ ਮੇਰੇ ਹੱਡ-ਚੰਮ ਨੂੰ ਆਰਾਂ ਚੋਭਦਾ ਸੀ। ਅਖ਼ੀਰ ਮੈਂ ਫ਼ੈਸਲਾ ਕੀਤਾ ਕਿ ਮੈਂ ਪਹਾੜ 'ਤੇ ਚੜ੍ਹਾਂਗਾ।